ਬਿਲਕੁਲ 13-0 ਨਾ congress ਨੂੰ 0 ਤੇ ਭੇਜਾਂਗੇ ਤੇ 13 ਦੀਆਂ 13 ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਜਿੱਤ ਕੇ ਪਾਵਾਂਗੇ। congress, ਅਕਾਲੀ ਦਲ, ਬੀਜੇਪੀ ਦੇ ਜਿੰਨੇ ਵੀ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਆਗੂ ਨੇ, ਲੀਡਰ ਨੇ, ਉਹ ਆਮ ਆਦਮੀ ਪਾਰਟੀ ਸ਼ਾਮਲ ਹੋਣ ਨੂੰ ਤਿਆਰ ਨੇ। ਨਹੀਂ ਤੇ ਦੂਜੀਆਂ ਪਾਰਟੀਆਂ 'ਚ ਬੰਦੇ ਨੇ ਕੰਮ ਕਰਦੇ ਮਰ ਜਾਣਾ ਤੇ ਟਿਕਟ ਕਿਸੇ ਤੀਜੇ ਬੰਦੇ ਨੇ ਲੈ ਜਾਣੀ।
ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਸਾਡੇ ਨਾਲ ਨੇ ਤੇ ਭੁੱਲਰ ਸਾਹਿਬ ਨਾਲ ਗੱਲ ਵੀ ਕਰਾਂਗੇ, ਤਸਵੀਰਾਂ ਦਿਖਾ ਦਿੰਦੇ ਆ। G.P. ਸਾਹਿਬ ਵੀ ਇੱਧਰ ਨੇ, ਕੀ ਕੁਝ ਕਹਿ ਰਹੇ ਨੇ?
ਪਰ ਅੱਜ ਜਦੋਂ ਜਾਈਦਾ ਨਾ ਪੱਟੀ, ਇੱਕ ਬੜਾ ਵਧੀਆ ਮਹਿਸੂਸ ਹੁੰਦਾ ਕਿ ਸਾਡਾ ਭਰਾ ਬਹੁਤ ਵਧੀਆ ਕੰਮ ਕਰ ਰਿਹਾ ਤੇ ਅੱਜ ਪਿੰਡਾਂ ਦੇ ਲੋਕ ਸਾਡੇ ਭੁੱਲਰ ਸਾਹਿਬ ਤੋਂ ਬਹੁਤ ਖੁਸ਼ ਹੈ ਤੇ ਆਉਣ ਵਾਲੀ ਜਿਹੜੀਆਂ ਸਾਡੀਆਂ ਚੋਣਾਂ ਆ ਰਹੀਆਂ ਨੇ, ਉਹਦੇ ਵਿੱਚ ਬਹੁਤ ਵੱਡਾ ਪੱਟੀ ਦਾ ਵੱਡਾ ਵੱਡਾ ਯੋਗਦਾਨ ਹੋਊਗਾ। ਮੈਂ ਬਾਈ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਜਿਹੜਾ ਹੌਸਲਾ ਹੁੰਦਾ ਦਿੰਦਾ ਹੈ, ਉਹਦੇ ਵਰਗਾ ਰੱਬ ਵਰਗਾ।
ਭਰਾ ਨਾਲ ਭਰਾ ਦਾ ਕੱਦ ਵੱਡਾ ਹੋ ਗਿਆ ਜਦੋਂ ਨਾਲ ਆ ਖੜੇ ਆ ਨਾ, ਹੌਸਲਾ ਵੱਧ ਗਿਆ।
ਬਹੁਤ ਵਧੀਆ ਗੱਲ। ਹਾਂ, ਨਹੀਂ, thank you ਜੀ।
ਨਾਲੇ ਭੁੱਲਰ ਸਾਹਿਬ ਦੀ ਆਵਾਜ਼ ਬੜੀ ਬੁਲੰਦ ਹੈਗੀ, ਜਿੱਥੇ ਬੋਲ ਦਿੰਦੇ ਨੇ ਮਾਈਕ ਤੇ ਲੋੜ ਹੀ ਨਹੀਂ ਪੈਂਦੀ।
ਬਹੁਤ ਨੇ ਮਾਝੇ ਦੇ ਨੇ, ਬਹੁਤ ਵਧੀਆ ਹੋਇਆ ਜੀ। Thank you ਭਾਜੀ, thank you sir, thank you.
Bhullar ਸਾਹਿਬ ਨਾਲ ਗੱਲ ਵੀ ਜ਼ਰੂਰ ਕਰਾਂਗੇ। ਭੁੱਲਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ congress ਦੇ ਲੀਡਰ, ਵੱਡੇ ਲੀਡਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਹਿ ਰਹੇ ਨੇ ਕਿ congress ਦੇ ਵਿੱਚ ਇੰਟਰਨਲ politics ਬਹੁਤ ਹੈ,
ਵੇਖੋ, ਆਮ ਆਦਮੀ ਪਾਰਟੀ ਜਿਹੜੀ ਆ ਉਹ ਲੋਕਾਂ ਦੀ ਪਾਰਟੀ ਆ, ਆਮ ਲੋਕਾਂ ਦੀ ਪਾਰਟੀ ਆ। ਪਹਿਲੇ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਨੂੰ ਆਪਦੇ ਐਮਐਲਏ ਨੂੰ ਟਾਈਮ ਨਹੀਂ ਸੀ ਦਿੰਦੇ, ਆਪਦੇ ਮੰਤਰੀਆਂ ਨੂੰ ਟਾਈਮ ਨਹੀਂ ਦਿੰਦੇ, ਤੇ ਜਿਹੜੇ ਹੁਣ ਵਾਲੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹ ਛੋਟੇ ਬੱਚੇ ਨੂੰ ਵੀ ਜੇ ਕਿਤੇ ਹੋਵੇ ਨਾ ਵੀ ਮੈਂ ਫੋਟੋ ਲਵਾਉਣੀ, ਆਵਾਜ਼ ਮਾਰ ਲੈਣ, ਤੇ ਉਹ ਛੋਟੇ ਬੱਚੇ ਨਾਲ ਵੀ ਖੜ ਜਾਂਦੇ ਆ। ਆਪਦੇ ਲੀਡਰਾਂ ਨੂੰ ਤੇ ਮਿਲਣਾ ਹੀ ਮਿਲਣਾ ਵਾ, ਜਿਹੜੀ ਆਮ ਪਬਲਿਕ ਆ, ਜੇ ਰੋਡ ਤੇ ਚੱਲਦੇ ਪਏ ਹੁੰਦੇ, ਜੇ ਕੋਈ ਆਵਾਜ਼ ਦੇ ਦਿੰਦਾ, ਸਰਦਾਰ ਭਗਵੰਤ ਸਿੰਘ ਮਾਨ ਉਹਦਾ ਵੀ ਦੁੱਖ ਦਰਦ ਸੁਣਦੇ ਆ, ਸੁਣ ਕੇ ਨਾਲ ਹੱਲ ਵੀ ਕਰਦੇ ਆ। ਤੇ ਵੇਖੋ, ਇਹ ਪਹਿਲਾਂ ਰਾਜਨੀਤੀ ਚੱਲਦੀ ਰਹੀ ਆ ਕਿਉਂਕਿ ਦੋ ਹੀ ਪਾਰਟੀਆਂ ਸਨ, ਨਾ ਕੋਈ ਬੰਦਾ ਲੱਭਾ ਲੋਕਾਂ ਨੂੰ, ਨਾ ਕੋਈ ਪਾਰਟੀ ਹੋਰ ਲੱਭੀ। ਹੁਣ ਲੋਕਾਂ ਨੂੰ ਆਪਦੀ ਪਾਰਟੀ ਕਹਿ ਲਓ ਮਾਂ ਪਾਰਟੀ, ਇਹ ਤੇ ਆਮ ਆਦਮੀ ਪਾਰਟੀ ਲੋਕਾਂ ਦੀ ਆਮ ਮਾਂ ਪਾਰਟੀ ਆ, ਆਮ ਲੋਕਾਂ ਦੀ ਪਾਰਟੀ ਆ। ਜਿਵੇਂ ਦਿੱਲੀ ਦੇ ਵਿੱਚ ਤੀਜੀ ਵਾਰ ਸਰਕਾਰ ਰਿਪੀਟ ਹੋਈ ਆ, ਉਵੇਂ ਹੀ ਪੰਜਾਬ ਦੇ ਵਿੱਚ ਆ ਹੁਣ 13 ਦੀਆਂ 13 ਲੋਕ ਸਭਾ ਸੀਟਾਂ ਜਿੱਤਾਂਗੇ ਤੇ ਪੰਜਾਬ 'ਚ ਸਰਕਾਰ ਵਾਰ-ਵਾਰ ਰਿਪੀਟ ਹੋਵੇਗੀ। ਲੋਕਾਂ ਨੂੰ ਪਤਾ ਲੱਗ ਗਿਆ ਕਿ ਪਹਿਲੇ ਕੀ ਕਰਦੇ ਰਹੇ ਤੇ ਹੁਣ ਵਾਲਿਆਂ ਕੀ ਕੀਤਾ। ਜੇ ਗੁਰਪ੍ਰੀਤ G.P. ਜੀ ਸ਼ਾਮਲ ਹੋਏ ਨਾ ਆਮ ਆਦਮੀ ਪਾਰਟੀ 'ਚ, ਅੱਜ ਪਾਰਟੀ ਦੀਆਂ ਚੰਗੀਆਂ ਨੀਤੀਆਂ ਵੇਖ ਕੇ ਹੋਏ ਆ, ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਨੂੰ ਵੇਖ ਕੇ ਹੋਏ ਆ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਲੋਕਾਂ ਪ੍ਰਤੀ ਫਤਵਾ ਵੇਖ ਕੇ ਸ਼ਾਮਲ ਹੋਏ।
ਪਰ ਕਹਿ ਰਹੇ ਕਿ ਤੁਹਾਡਾ ਨਾਂ ਵੀ ਸਾਹਮਣੇ ਆ ਰਿਹਾ ਕਿ ਤੁਹਾਡਾ ਵੀ ਇੱਕ ਵੱਡਾ ਰੋਲ ਹੈਗਾ ਇਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਾਉਣ ਦਾ।
ਵੇਖੋ, ਨਹੀਂ, ਪਾਰਟੀ 'ਚ ਤੇ ਇਹ ਆਪ ਹੀ ਸ਼ਾਮਲ ਹੋਇਆ, ਪਾਰਟੀ ਦਾ ਰੋਲ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਰੋਲ ਆ। ਮੈਂ ਤੇ ਭਰਾ ਨੂੰ ਵੇਖ ਕੇ ਇੱਥੇ ਵਧਾਈ ਦੇਣ ਲਈ ਰੁਕ ਗਿਆ, ਕੈਬਨਿਟ ਦੀ ਮੀਟਿੰਗ ਸੀ ਤੇ ਭਰਾ ਨੂੰ ਵੇਖ ਕੇ ਵਧਾਈ ਦੇਣ ਲਈ ਰੁਕ ਗਿਆ। ਸਾਡਾ ਭਰਾ ਆ, ਪਾਰਟੀ ਦੇ ਵਿੱਚ ਆਇਆ, ਪਾਰਟੀ ਦਾ ਮਾਨ ਸਨਮਾਨ ਵਧਿਆ ਤੇ ਨਾਲ ਸਾਡੇ ਭਰਾ ਦਾ ਕੱਦ ਵੀ ਵਧਿਆ।
congress ਦਾ ਗ੍ਰਾਫ ਕਿੱਥੇ ਦੇਖਦੇ ਹੋ? ਇੱਕ ਤਰਫ ਕਹਿ ਰਿਹਾ ਕਿ ਹਾਈ ਕਮਾਂਡ ਵੱਲੋਂ ਇੰਡੀਆ ਅਲਾਈਅੰਸ ਜਿਹੜਾ ਕਰ ਦਿੱਤਾ ਗਿਆ, ਉਸ ਤੋਂ ਬਾਅਦ ਪੰਜਾਬ ਦੀ ਸਥਿਤੀ ਕੀ ਦੇਖਦੇ ਹੋ congress ਦੀ?
ਵੇਖੋ, congress ਦਾ ਗ੍ਰਾਫ ਤੁਸੀਂ ਵੇਖ ਹੀ ਰਹੇ ਜੇ, ਲੀਡਰ ਉਹਨਾਂ ਦੇ ਆਮ ਆਦਮੀ ਪਾਰਟੀ 'ਚ ਜੁਆਇਨ ਕਰ ਰਹੇ ਆ, ਪਿਆਰ ਕਰ ਰਹੇ ਆ ਆਮ ਆਦਮੀ ਪਾਰਟੀ ਨੂੰ, ਤੇ congress ਦਾ ਗ੍ਰਾਫ ਆਪੇ ਹੀ ਡਾਊਨ ਆ ਗਿਆ। congress ਦਾ ਗ੍ਰਾਫ ਪਹਿਲਾਂ ਹੀ ਡਾਊਨ ਸੀ ਤੇ ਜਿਹੜਾ ਹੁਣ ਆਉਣ ਵਾਲਾ ਸਮਾਂ ਇਹ ਜਿਹੜਾ ਜ਼ੀਰੋ ਤੇ ਆ ਗਿਆ congress ਦਾ ਗ੍ਰਾਫ।
ਭੁੱਲਰ ਸਾਹਿਬ ਥੋੜਾ ਗੋਤੀ ਆ ਮੁੰਡਾ।
G.P. ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ, ਭੁੱਲਰ ਸਾਹਿਬ ਵੀ ਨਾਲ ਖੜੇ ਨੇ, ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਹੈ। ਅਗਰ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਈਏ, ਉਹ ਕਹਿ ਰਹੇ ਕਿ ਪਹਿਲੇ ਸਮਾਂ ਨਹੀਂ ਦਿੰਦੇ ਸੀ, ਵਿਧਾਇਕਾਂ ਨੂੰ ਵੀ ਸਮਾਂ ਨਹੀਂ ਦਿੰਦੇ ਸੀ। ਅੱਜ ਮੁੱਖ ਮੰਤਰੀ ਨਾਲ ਗੱਲ ਵੀ ਕੀਤੀ ਹੈ, ਲੰਬਾ ਸਮੇਂ ਗੱਲ ਵੀ ਚੱਲੀ ਹੈ, ਕੈਬਨਿਟ ਮੰਤਰੀ ਵੀ ਨਾਲ ਮਿਲ ਗਏ।
ਜਿਹੜੇ ਮੁੱਖ ਮੰਤਰੀ ਸਾਹਿਬ ਦੇ ਗੱਪਸ਼ਪ ਕਰਦੇ ਆ ਨਾ, ਗੱਲਬਾਤ ਕਰਦੇ ਆ, ਉਹ ਇਹਨਾਂ ਨੂੰ ਸਮਝ ਆਉਂਦੀ ਹੈ, ਕਿਉਂਕਿ ਪਿੰਡਾਂ 'ਚ ਗਏ ਵੀ ਪਿੰਡਾਂ 'ਚੋਂ ਆਏ ਨੇ। ਫਿਰ ਅੱਜ ਵਾਕਈ ਇਹ 2 ਸਾਲ ਦੀ ਕਾਰਜਕਾਰੀ ਆ, ਮੰਤਰੀ ਸਾਹਿਬ ਖੜੇ ਨੇ, 2 ਸਾਲ ਦੀ ਕਾਰਜਕਾਰੀ ਤੇ ਆਮ ਪਾਰਟੀ ਲੋਕੀ ਬਹੁਤ ਜ਼ਿਆਦਾ ਖੁਸ਼ ਹੈ। ਚਾਹੇ ਐਜੂਕੇਸ਼ਨ ਦੀ ਗੱਲ ਕਰ ਲਓ, ਚਾਹੇ ਹੈਲਥ ਦੀ ਗੱਲ ਕਰ ਲਓ, ਚਾਹੇ ਜਿਹੜਾ ਜ਼ੀਰੋ ਬਿੱਲ ਹੈ। ਅੱਜ ਜਿਹੜਾ ਜ਼ੀਰੋ ਬਿੱਲ ਜਿੱਦਾਂ ਨਹੀਂ ਆ ਰਿਹਾ, ਉਹ ਜਿਹੜਾ ਪਹਿਲਾਂ ਜਿਵੇਂ ਮੰਤਰੀ ਸਾਹਿਬ ਨੇ ਗੱਲ ਕੀਤੀ ਹੈ ਵੀ ਘੱਟੋ ਘੱਟ 4-5 ਹਜ਼ਾਰ ਮਹੀਨੇ ਦਾ ਹੁੰਦਾ ਸੀ, ਅੱਜ 4000 ਰੁਪਇਆ ਕੋਈ ਬੱਚੇ ਲਈ, ਕੋਈ ਉਹਦੀ ਵਰਦੀ ਲਈ ਲਾ ਦਿੰਦਾ ਜਾਂ ਉਹਦੀ ਟਿਊਸ਼ਨ ਫੀਸ ਦੇ ਦਿੰਦਾ, ਉਹ ਗਰੀਬਾਂ ਨੂੰ ਇਹ ਚੀਜ਼ ਦਾ ਬੈਨੀਫਿਟ ਹੈ। ਅੱਜ ਤਾਂ ਹੀ ਅੱਜ ਗੱਲ ਕੀਤੀ, ਜਿਵੇਂ ਇਹਨਾਂ ਨੇ ਗੱਲ ਕੀਤੀ ਹੈ ਵੀ ਅੱਜ ਕਿਉਂ ਸਰਵੇ ਆ ਰਿਹਾ, ਅੱਜ 13-0 ਦਾ ਸਰਵੇ ਆ ਰਿਹਾ।
ਭੁੱਲਰ ਸਾਹਿਬ, ਇਹੀ ਹੈ 13-0?
ਬਿਲਕੁਲ, 13-0 ਨਾ congress ਨੂੰ 0 ਤੇ ਭੇਜਾਂਗੇ ਤੇ 13 ਦੀਆਂ 13 ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਜਿੱਤ ਕੇ ਪਾਵਾਂਗੇ।
ਤੇ ਕਿਹੜੇ ਕਿਹੜੇ ਲੀਡਰ ਲੱਗਦੇ G.P ਸਾਹਿਬ, ਤੁਸੀਂ ਵੀ congress ਦੇ ਵੱਡੇ ਸੀਨੀਅਰ ਲੀਡਰ ਰਹੇ ਹੋ, ਕਮੀਆਂ ਕੀ ਲੱਗਦੀਆਂ, ਤਿੰਨ ਕਮੀਆਂ ਵੱਡੀਆਂ ਕਿ ਇਹ ਹਾਰ ਦਾ ਕਾਰਨ ਬਣ ਸਕਦੀਆਂ?
ਮੈਂ ਤੁਹਾਨੂੰ ਦੱਸਦਾ ਕੀ ਹੈ, ਇਹ ਭੁੱਲਰ ਸਾਹਿਬ ਖੜੇ ਆ, ਰਾਜੀਵ ਜੀ ਖੜੇ ਨੇ, ਇਹ ਵੀ ਪਹਿਲਾਂ ਦੂਜੀਆਂ ਪਾਰਟੀਆਂ ਵਿੱਚ ਸੀਗੇ, ਅਸੀਂ ਵੀ ਦੂਜੀ ਪਾਰਟੀ ਸੀ। ਅੱਜ ਇਹ ਕਿਉਂ ਮੰਤਰੀ ਬਣੇ ਨੇ? ਕਿਉਂਕਿ ਅੱਜ ਯੰਗ ਨੇ। ਕਿਉਂਕਿ ਪਾਰਟੀ ਇਹ ਨਹੀਂ ਦੇਖਦੀ ਵੀ ਜਾਂ 5 ਵਾਰੀ ਜਿੱਤੇ ਜਾਂ 4 ਵਾਰੀ ਜਿੱਤੇ, ਉਹਨਾਂ ਦੀ ਕੁਆਲਿਟੀ ਦੇਖਦੇ ਬੰਦਾ ਕਿਵੇਂ ਦਾ, ਉਹ ਕਿਵੇਂ ਗੱਲਬਾਤ ਕਰਦਾ, ਕਿਵੇਂ ਉਹ ਜਿੱਤ ਕੇ ਆਉਂਦਾ, ਕਿਵੇਂ ਇੱਦਾਂ ਦਾ ਮਾਹੌਲ ਦੇਖ ਕੇ ਬਣਾਉਂਦੇ ਚੰਗਾ ਬੰਦਾ ਕਿਹੜਾ। ਤੇ ਨਹੀਂ ਤਾਂ ਬੁੱਢੇ ਕਰਕੇ ਬੰਦੇ ਮੰਤਰੀ ਬਣਾਉਂਦੇ। ਅੱਜ ਯੰਗ ਬੰਦੇ ਸਾਡੇ ਭਰਾ ਕੰਮ ਤਾਂ ਕਰਦੇ ਆ ਨਾ।
ਮੰਤਰੀ ਸਾਹਿਬ, G.P ਸਾਹਿਬ ਨੇ ਵੀ ਮਾੜਾ ਜਿਹਾ ਇਸ਼ਾਰਾ ਦਿੱਤਾ, ਕਹਿ ਰਹੇ ਕਿ congress ਦੇ ਹੋਰ ਵੀ ਲੀਡਰ ਤਿਆਰ ਨੇ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਣ ਲਈ।
G.P ਸਾਹਿਬ ਨੇ ਜਿਵੇਂ ਕਿਹਾ ਨਾ, ਆਮ ਆਦਮੀ ਪਾਰਟੀ ਮੈਰਿਟ ਦੇ ਆਧਾਰ ਤੇ ਬੰਦੇ ਨੂੰ ਮੰਤਰੀ ਬਣਾਉਂਦੀ ਆ ਜਾਂ ਟਿਕਟ ਦਿੰਦੀ ਆ, ਸਰਵਾ ਕਰਾਇਆ ਜਾਂਦਾ, ਜਿਹੜਾ ਹਲਕੇ 'ਚੋਂ ਜਿੱਤਦਾ ਉਹਨੂੰ ਇਲੈਕਸ਼ਨ ਲੜਨ ਲਈ ਜਿਹੜਾ ਉਹ ਕਮਾਂਡ ਦਿੱਤੀ ਜਾਂਦੀ ਆ। ਤੇ ਇਹਨਾਂ ਚੀਜ਼ਾਂ ਨੂੰ ਵੇਖ ਕੇ congress, ਅਕਾਲੀ ਦਲ, ਬੀਜੇਪੀ ਦੇ ਜਿੰਨੇ ਵੀ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਆਗੂ ਨੇ, ਲੀਡਰ ਨੇ, ਉਹ ਆਮ ਆਦਮੀ ਪਾਰਟੀ ਸ਼ਾਮਲ ਹੋਣ ਨੂੰ ਤਿਆਰ ਨੇ। ਨਹੀਂ ਤੇ ਦੂਜੀਆਂ ਪਾਰਟੀਆਂ 'ਚ ਬੰਦੇ ਨੇ ਕੰਮ ਕਰਦੇ ਮਰ ਜਾਣਾ ਤੇ ਟਿਕਟ ਕਿਸੇ ਤੀਜੇ ਬੰਦੇ ਨੇ ਲੈ ਜਾਣੀ, ਜਾਂ ਕਿਸੇ ਮੰਤਰੀ ਦੇ ਰਿਸ਼ਤੇਦਾਰ ਨੇ, ਜਾਂ ਐਮਐਲਏ ਦੇ ਰਿਸ਼ਤੇਦਾਰ, ਜਾਂ ਮੁੱਖ ਮੰਤਰੀ ਦੇ ਰਿਸ਼ਤੇਦਾਰ ਨੇ।
G.P ਸਾਹਿਬ,
ਆਮ ਆਦਮੀ ਪਾਰਟੀ 'ਚ ਇਹ ਆ, ਜਿਹੜਾ ਬੰਦਾ ਮੈਰਿਟ ਤੇ ਆ, ਜਿਹੜਾ ਬੰਦਾ ਲੋਕਾਂ ਦੇ ਵਿੱਚ ਰਹਿੰਦਾ, ਲੋਕਾਂ ਦੇ ਕੰਮ ਕਰਦਾ, ਆਮ ਆਦਮੀ ਪਾਰਟੀ ਸਰਵਾ ਕਰਾਉਂਦੀ ਤੇ ਉਹਨੂੰ ਟਿਕਟ ਦਿੰਦੀ ਆ।
ਅੱਜ ਤਾਂ G.P ਸਾਹਿਬ ਨੇ ਸਿੱਧਾ ਕਹਿ ਦਿੱਤਾ, ਕਹਿ ਰਹੇ ਕਿ ਇੰਨਾ ਕੌਨਫੀਡੈਂਸ ਆ ਗਿਆ, ਕਹਿ ਰਹੇ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਸਿੱਧਾ ਚੈਲੰਜ ਕੀਤਾ ਇਹਨਾਂ ਨੇ।
ਨਹੀਂ ਲੜੇ ਜੀ, ਆਹਮੋ ਸਾਹਮਣੇ ਲੜੇ, ਸਵਾਦ ਵੀ ਆਊਗਾ ਨਾ।
ਕਹੋਗੇ congress ਪਾਰਟੀ ਹਾਈ ਕਮਾਂਡ ਨੂੰ ਕਿ ਲੜਾਓ ਸਾਹਮਣੇ?
ਲੜਾਓ ਜੀ, ਮੈਂ ਤਾਂ ਅੱਜ ਹੀ ਕਹਿਣਾ ਵੀ congress ਪਾਰਟੀ ਨੂੰ ਅਪੀਲ ਕਰਦਾ ਵੀ ਉਹਨਾਂ ਨੂੰ ਲੜਾਓ ਮੇਰੇ ਸਾਹਮਣੇ, ਪਤਾ ਲੱਗੂਗਾ। ਮੈਂ ਵੀ ਬਦਲੇ ਲੈਣੇ ਆ ਨਾ ਪੁਰਾਣੇ,
ਅੱਛਾ, ਬਦਲੇ ਲਵਾਂਗੇ, ਇੱਕ ਪੰਜਾਬੀ ਦਾ ਗੀਤ ਆ, ਕਹਿ ਰਹੇ ਵੇਖੀ ਚੱਲ ਬਦਲੇ ਲਵਾਂਗੇ ਗਿਣ ਗਿਣ ਕੇ।
ਲਵਾਂਗੇ ਬਦਲੇ ਪੂਰੇ, ਠੀਕ ਹੈ ਜੀ। ਹਾਂ।
ਨਹੀਂ, ਸਹੀ ਹੈ ਗੱਲ ਇਹਨਾਂ ਦੀ। ਜਿੱਥੇ ਵਧੀਕੀ ਹੋਈ ਹੋਵੇ ਉੱਥੇ ਫਿਰ ਬਰਾਬਰ ਤੇ ਇਲੈਕਸ਼ਨ ਲੜਨ, ਪਤਾ ਲੱਗ ਜੂਗਾ। ਉਹ ਕਹਿੰਦੇ ਹੁੰਦੇ ਨਾ, ਕੁੰਡੀਆਂ ਦੇ ਸਿੰਗ ਫਸ ਗਏ ਕੋਈ ਨਿੱਤ ਰੂਬੜੇ ਗਾਣੀ। ਜੇ ਤੇ G.P ਸਾਹਿਬ ਦਾ ਲੋਕਾਂ ਨਾਲ ਪਿਆਰ ਹੋਊ ਤੇ G.P ਸਾਹਿਬ ਨੂੰ ਮੋਢਿਆਂ ਤੇ ਚੁੱਕ ਲੈਣਗੇ, ਤੇ ਜੇ ਕਿਸੇ ਹੋਰ ਦਾ ਆਇਆ ਫਿਰ ਵੇਖ ਲਾਂਗੇ। ਬਾਕੀ G.P ਸਾਹਿਬ ਜੇ ਪਾਰਟੀ ਡਿਊਟੀ ਲਾਉਂਦੀ ਆ ਤੇ G.P ਸਾਹਿਬ, ਇਹ ਸਾਨੂੰ ਮਾਣ ਆ ਵੀ G.P ਸਾਹਿਬ ਸ਼ਾਨ ਨਾਲ ਚੰਨੀ ਨੂੰ ਜਾਂ ਕਿਸੇ ਹੋਰ ਨੂੰ ਵੀ ਗੋਡਿਆਂ ਭਾਰ ਕਰਨਗੇ।
G.P ਸਾਹਿਬ ਕਹਿ ਰਹੇ ਕਿ G.P. ਸਾਹਿਬ ਕਹਿ ਰਹੇ ਕਿ ਸਮਾਂ ਬੜਾ ਘੱਟ ਮਿਲਿਆ, ਨਹੀਂ ਤਾਂ ਮੈਂ 4-5 ਹਜ਼ਾਰ ਬੰਦਾ ਨਾਲ ਲੈ ਕੇ ਆਣਾ ਸੀ ਇੱਥੇ।
ਨਹੀਂ, ਸਾਨੂੰ ਪਤਾ ਜੀ ਹਲਕੇ 'ਚ ਪਿਆਰ ਹੈ G.P. ਸਾਹਿਬ ਦਾ। 4-5 ਹਜ਼ਾਰ ਛੱਡੋ, ਇਹਨਾਂ ਨਾਲ ਮੈਨੂੰ ਲੱਗਦਾ ਹਲਕੇ ਦੇ ਵਿੱਚੋਂ ਇੱਕ ਤਰਫਾ ਹੀ ਸਫਾਈ ਹੋ ਜਾਣੀ ਹੈ, ਹਲਕਾ ਹੀ ਸਾਰਾ ਇਹਨਾਂ ਨਾਲ ਆ ਜਾਣਾ।
G.P. ਸਾਹਿਬ ਨਾਲ ਕਿੰਨੀ ਮਜ਼ਬੂਤੀ ਲੱਗਦਾ ਆਮ ਆਦਮੀ ਪਾਰਟੀ ਨੂੰ ਮਿਲੀ ਹੈ ਲੋਕ ਸਭਾ ਦੇ ਲਈ?
ਵੇਖੋ ਜੀ, ਜਦੋਂ ਕੋਈ ਚੰਗਾ ਇਨਸਾਨ ਪਾਰਟੀ ਦੇ ਵਿੱਚ ਆਉਂਦਾ, ਉਹਦੇ ਨਾਲ ਪਾਰਟੀ ਨੂੰ ਮਜ਼ਬੂਤੀ ਵੀ ਮਿਲਦੀ ਆ ਤੇ ਨਾਲ ਹਲਕੇ ਦੇ ਵਿੱਚੋਂ ਵੀ ਮਜ਼ਬੂਤੀ ਮਿਲਦੀ ਆ। ਤੇ ਜਿਹੜੇ ਚੰਗੇ ਇਨਸਾਨ ਨੇ ਉਹ ਤੇ ਵੇਖੋ ਕਿਤੇ ਇੱਕ ਜਗ੍ਹਾ ਤੇ ਕਿਸੇ ਪਰਿਵਾਰ ਨਾਲ ਖੜ ਜਾਣ ਤੇ ਉਹ ਪਰਿਵਾਰ ਦੀ ਬੱਲੇ ਬੱਲੇ ਹੋ ਜਾਂਦੀ। ਇਹ ਪਾਰਟੀ ਨਾਲ ਖੜ੍ਹੇ ਆ, ਪਾਰਟੀ ਦੀ ਆਪੇ ਬੱਲੇ ਬੱਲੇ ਹੋਣੀ ਆ। ਫਤਿਹਗੜ੍ਹ ਸਾਹਿਬ ਜਿਹੜਾ ਜ਼ਿਲ੍ਹਾ ਆ, ਹਲਕਾ ਆ, ਉਹਦੇ ਵਿੱਚ ਪਾਰਟੀ ਨੂੰ ਪੂਰੀ ਮਜ਼ਬੂਤੀ ਮਿਲੂ G.P. ਸਾਹਿਬ ਦੇ ਆਉਣ ਨਾਲ।
congress ਪਾਰਟੀ ਨੂੰ ਕੁਝ ਕਹਿਣਾ ਚਾਹੁੰਦੇ ਹੋ? ਇੱਕ ਤਰਫ ਤਾਂ G.P. ਸਾਹਿਬ ਨੇ ਕਹਿ ਦਿੱਤਾ 13-0, ਤੁਸੀਂ ਵੀ ਕਹਿ।
ਵੇਖੋ, congress ਪਾਰਟੀ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਰਹੇ ਚੰਨੀ ਜੀ, ਉਹਨਾਂ ਨੂੰ ਲਲਕਾਰਤਾ G.P. ਜੀ ਨੇ। ਇਹਦੋਂ ਵੱਧ ਹੋਰ ਆਪਾਂ ਕੀ ਕਹਿਣਾ? ਉਹ ਆਉਣ ਇਹਨਾਂ ਦੇ ਮੁਕਾਬਲੇ, ਪਤਾ ਲੱਗ ਜੂਗਾ। ਹਾਂਜੀ।
ਬਿਲਕੁਲ, ਤੇ G.P. ਸਾਹਿਬ ਨੇ ਇਹ ਵੀ ਕਹਿ ਦਿੱਤਾ ਕਿ ਬਦਲੇ ਗਿਣ ਗਿਣ ਕੇ ਲੈਣੇ ਆ ਸਮਾਂ ਅੰਤੇ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਆਖਰ congress ਚਰਨਜੀਤ ਚੰਨੀ ਨੂੰ ਕਿਹੜੀ ਸੀਟ ਤੋਂ ਉਤਾਰਦੀ ਹੈ, ਕਿ ਆਮਣਾ ਸਾਹਮਣਾ ਹੋਏਗਾ। ਪੰਜਾਬ ਦੀ ਸਿਆਸਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਜਸਵੰਤ ਦੇ ਨਾਲ My Punjabi TV, Chandigarh.